ਗੱਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਆ, ਪੂਰੇ ਟੌਪ ਕਲਾਸ ਵਧੀਆ। ਇੱਕ ਮੀਣੀ ਝੋਟੀ ਵਿਖਾਉਂਦੇ ਆ, ਇੱਕ ਵੱਡੀ ਮੈਂਹ ਬ੍ਰਾਂਡਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੇ?
ਵਧੀਆ, ਵਧੀਆ, ਠੀਕ ਠਾਕ ਵੀਰ ਜੀ।
ਹੋਰ ਸੁਣਾਓ, ਵਧੀਆ?
ਸਭ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚੰਗੇ ਟੌਪ ਦੇ ਹੈਗੇ, ਪੰਜ ਛੇ ਝੋਟੀਆਂ ਚੰਗੀਆਂ ਆ।
ਠੀਕ ਜੀ।
ਵਧੀਆ ਸਿਰਾ।
ਠੀਕ, ਹਾਂਜੀ।
ਤੇ ਝੋਟੀਆਂ ਵੀਰ ਜੀ ਇੱਕ ਦੋ ਇੱਕ ਦੋ ਆਉਂਦੀਆਂ ਰਹੀਆਂ, ਵਿਕ ਜਾਂਦੀ ਰਹੀਆਂ ਘਰ ਨਾਲ, ਤੇ ਦਾਣੇ ਪੱਕੇ ਦੀ ਤੁਹਾਨੂੰ ਬਾਹਰ ਹੀ।
ਹਾਂਜੀ, ਹਾਂਜੀ।
ਨਾਲ ਮਿਸਤਰੀ ਲੱਗਾ ਸੀ।
ਹਾਂਜੀ, ਹਾਂਜੀ।
ਤੇ ਚੰਗੇ ਜਾਨਵਰ ਟੌਪ ਦੇ ਆ।
ਠੀਕ ਹੈ, ਠੀਕ ਜੀ।
ਤਾਂ ਕਿ ਦਿਹਾੜੀ ਵੀਡੀਓ ਲੇਟ ਹੋਈ।
ਲੇਟ ਹੋ ਗਈ ਹੈ।
ਹਾਂਜੀ।
ਉਹਦਾ ਮਾਲ ਵਿਕਣ ਡਿਆ।
ਮਾਲ ਵੀਰ ਜੀ ਝੋਟੀਆਂ ਦੋ ਚਾਰ, ਦੋ ਚਾਰ, ਤੁਹਾਨੂੰ ਪਤਾ ਵਾਗ ਵੀ ਦੇ ਪੁਰਾਣੇ ਹੋ ਗਏ ਹੁਣ, ਚਲੋ ਵਾਹਿਗੁਰੂ ਦੀ ਕਿਰਪਾ ਨਾਲ।
ਰੋਜ਼ ਵਿਕ ਜਾਂਦੀਆਂ ਰਹੀਆਂ ਜੀ।
ਹਾਂਜੀ, ਹਾਂਜੀ।
ਤੇ ਹਰ ਵਕਤ ਕੋਈ ਨਾ ਕੋਈ ਵੀਰ ਭਰਾ ਫੋਨ ਕਰਦਾ, ਆਪਣੇ ਪੱਕੇ ਗਾਹਕ ਹੀ ਜਿਹੜੇ ਆ, ਠੀਕ, ਮਾਲ ਮੰਗਾ ਲੈਂਦੇ ਆ।
ਠੀਕ ਹੈ ਜੀ।
ਹਾਂਜੀ। ਹੁਣ ਵੀ ਆ ਪੰਜ ਜਾਂ ਚਾਰ ਝੋਟੀਆਂ ਦੇ ਇੱਕ ਵਿੱਚੋਂ ਹੋ ਗਈ ਆ।
ਓਕੇ ਜੀ।
ਹਾਂਜੀ।
ਠੀਕ ਹੈ।
ਦੂਜਾ ਸੂਆ ਝੋਟੀ ਆ ਵੀਰ ਜੀ।
ਚਲੋ ਜੀ।
ਬਹੁਤ ਚੰਗਾ ਵੀਰ ਜੀ, ਆਹ ਝੋਟੀ 20 ਕਿਲੋ ਵਾਲੀ ਹੈ, ਚੰਗੀ ਵੱਡੀ।
ਹਾਂਜੀ, ਹਾਂਜੀ।
ਤੇ ਕਹਿਣ ਵਾਲਾ ਹੁੰਦਾ ਨਾ ਵੀਰ ਭਰਾ ਸਾਈ ਪਾ ਦੇ।
ਹਾਂਜੀ।
ਝੋਟੀ ਦੁੱਧ ਤੇ ਚਾੜ੍ਹ ਕੇ ਵੀ ਘੱਲ ਦਾਂਗੇ।
ਠੀਕ ਹੈ ਜੀ।
ਏਦਾਂ ਦੀ
ਇਹ ਇੰਨਾ ਮਾਣ ਝੋਟੀ ਤੇ?
ਇਹ ਮੰਨ ਲਓ ਵੀ ਦੁੱਧ ਤੇ ਚਾੜ੍ਹ ਕੇ ਝੋਟੀ ਘੱਲ ਦਾਂਗੇ।
ਠੀਕ ਹੈ।
ਏਦਾਂ ਦੀ ਤੇ ਬਿਲਕੁਲ ਤਿਆਰ ਥੜੀਆਂ ਤੇ ਖੜੀ ਆ, ਭਾਵੇਂ ਅੱਜ ਸੂ ਪਏ ਤੇ ਭਾਵੇਂ ਕੱਲ੍ਹ ਸੂ ਪਏ।
ਠੀਕ ਆ, ਫੋਸ ਭੰਨ ਗਈ ਆ।
ਮੈਂ ਨਾ ਵੀ ਵੀਰ, ਪਰ ਝੋਟੀ ਆਪਣਾ ਆਪ ਲੈ ਕੇ ਕੋਈ ਵੀਰ ਭਰਾ ਆਪ ਆਖੂ ਵੀ ਠੀਕ ਜਾਨਵਰ ਹੈਗਾ।
ਠੀਕ ਹੈ ਬਾਈ ਜੀ। ਵੇਖੋ ਜੀ, ਝੋਟੀ ਪੂਰੀ ਫੁੱਲ ਫੜਾ, ਫੁੱਲ ਬੜਾ ਤਿਆਰ ਤੇ ਸ਼ਾਨਦਾਰ ਜਿਹਨੂੰ ਆਖਿਆ ਜਾਂਦਾ ਆ, ਤੇ ਪੂਰੀ ਫੰਨੇਗਾਨ ਝੋਟੀ ਆ। ਤੇ ਪੂਰੀਆਂ ਯਾਰੇ ਬਣ ਗਈ ਲੇਵੇ ਲਈ।
ਲੱਗੀ ਵੀਰ ਜੀ।
ਕੁਆਲਿਟੀ ਦੇ ਅਡਰ ਪੂਰਾ ਬਣਾ ਗਈ।
ਅਸਲ ਚੀਜ਼ ਜਿਹਨੂੰ ਕਹਿੰਦੇ ਨਾ ਸਾਰੀ ਸਿਰਾ।
ਹਾਂਜੀ।
ਝੋਟੀ ਵੀਰ ਸਾਂਭੀ ਆਪ।
ਠੀਕ ਜੀ।
ਤੇ ਡੰਗਰ ਸਾਂਭਿਆ ਉਹ ਜਾਂਦਾ ਜਿਹੜਾ ਕਰਤੂਤ ਵਾਲਾ ਹੋਵੇ।
ਕਰਤੂਤ ਵਾਲਾ ਹੋਵੇ। ਵੇਖੋ ਗਾਈ, ਡਾਈਟ ਪਾਈ ਆ ਵੀਰ ਉਹਨਾਂ ਨੇ, ਬਹੁਤ ਸੋਹਣੀ ਅਡਰ ਉਡਰ ਬਣਾਇਆ ਆ।
ਚਮੜੀ ਵੇਖੋ ਕਾਗਜ਼ੀ ਦੇ ਹਿਸਾਬ ਨਾਲ।
ਖਿਲਾਰੋ ਵੀਰ ਜੀ, ਖਿਲਾਰ ਲਓ ਯਾਰ, ਡਾਂਗ ਠੋਕ ਲਓ।
ਅੱਗੇ ਵੀ ਕੈਮਰਾ ਮਾਰ ਲਓ।
ਵੇਖੋ ਯਾਰ, ਅੱਜ ਖਿਲਾਰ ਕੇ।
ਵੀਰ ਇੱਕ ਗੱਲ ਹੈਗੀ ਆ।
ਉਧਰ ਜਾਓ।
ਅੱਜ 5-6 ਦਿਨ ਹੋ ਗਏ ਆ, ਮਹੀਂ ਸੱਤ ਤੇ ਸਾਹਮਣੇ।
ਵੇਖੋ ਜੀ, ਇੱਧਰ ਵੇਖੋ।
ਮਹੀਂ ਇੰਨੀ ਠੰਡੀ ਸੀਲ ਹੈ ਨਾ, ਸਿਦਕ ਵਾਲੀ ਆ।
ਹਾਂਜੀ।
ਜਿੱਥੇ ਖਿਲਾਰ ਦੇ ਕੋਈ ਗੱਲ ਨਹੀਂ, ਜੇ ਸਵੇਰ ਦੇ ਪੱਠੇ ਨਹੀਂ ਆਏ ਤੇ ਭਾਵੇਂ ਸਿਦਕ ਬੜਾ ਮਹੀਂ ਦੇ।
ਖਿਲਾਰ, ਖਿਲਾਰੋ। ਵੇਖੋ ਜੀ, ਬਹੁਤ ਸ਼ਾਨਦਾਰ ਤੇ ਪਿੱਠ ਪੁੜਾ ਵੇਖੋ ਮੈਂਹ ਦਾ, ਬਹੁਤ ਸੋਹਣਾ, ਸਾਫ ਤੇ ਸੁਥਰੀ।
ਤੇ ਸਿਰਾ।
ਆਲੇ ਦੁਆਲੇ ਯਾਰਾ ਜਿਹਨੂੰ ਕਹਿੰਦੇ ਬਣ ਗਈ ਆ, ਝੰਡੇ ਕੱਢ ਗਈ ਮੂਹਰੇ ਦੇ। ਅਜੇ ਸੂੰਦਿਆਂ ਸੂੰਦਿਆਂ ਇਹ ਹੋਰ ਕਿਰਪਾ ਹੋਈ।
ਬਾਕੀ ਵੀਰ, ਜਿਹੜੇ ਵੀਰ ਭਰਾ ਘਰੋਂ ਮਹੀਂ ਝੋਟੀ ਆਈ ਆ ਨਾ ਇਹ, ਜਿਨ੍ਹਾਂ ਦੇ ਘਰੋਂ ਝੋਟੀ ਆਈ ਆ, ਹਾਂਜੀ।
ਹਾਂਜੀ।
ਉਹਨਾਂ ਚੰਗੀ ਹਰ ਕੋਈ ਮਹੀਂ ਇੱਕ ਅੱਧੀ ਮਹੀਂ ਰੱਖਣ ਦੇ ਸ਼ੌਕੀਨ ਆ, ਪਰ ਚੈਂਪੀਅਨ ਮਹੀਂ ਰੱਖਦੇ ਆ।
ਬਿਲਕੁਲ ਹੈ ਚੈਂਪੀਅਨ ਹੈ, ਵੇਖੋ ਜੀ।
ਜਿਹਨੂੰ ਕਹਿੰਦੇ ਆ।
ਅੱਜ ਦੇ ਯਾਰੇ ਬੰਨ੍ਹਤੇ ਬਾਈ ਜੀ, ਖੁਰਾਕ ਖਰੂਕ ਖੁੱਲੀ ਚਾਰੀ ਫਿਰ?
ਖੁੱਲੀ ਖੁੱਲੀ ਵੀਰ ਜੀ, ਦੂਰੋਂ ਪਛਾਣ ਆਉਂਦੀ, ਡੰਗਰ ਦੱਸਣ ਡਿਆ ਵੀ ਖੁਰਾਕ ਚੜੀ ਆ।
ਸਹੀ ਗੱਲ ਹੈ।
ਡੰਗਰ ਵੀਰ ਜਿਹੜਾ ਖੁਰਾਕੋਂ ਨਹੀਂ ਕੱਚਾ ਰਹਿਣ ਦੇਈਦਾ, ਦੁੱਧ ਵਾਲਾ ਡੰਗਰ ਵੀ ਜਿਹੜੀ ਗੱਲ, ਜਿਹੜੀ ਮਹੀਂ ਨਹੀਂ ਵੀ ਦੁੱਧ ਕੱਢਦੀ ਪੂਰੀ, ਅਸੀਂ ਜਿਹੜੇ ਕੋ ਜਿੱਥੇ ਸਾਡੀਆਂ ਮਹੀਆਂ ਜਾਂਦੀਆਂ ਨਾ, ਇੱਕ ਤੇ ਕਹਿੰਦੇ ਵੀ ਸੇਵਾ ਕਰੋ, ਅਸੀਂ ਇਹੋ ਜਿਹੀ ਚੀਜ਼ਾਂ ਵੀ ਨਾਲ ਦੱਸ ਦਿੰਦੇ ਵੀ ਵੀਰ ਆਹ ਮੈਂਹ ਨੂੰ ਪਾ, ਜੇ ਲੱਤ ਲਾਉਣਾ ਛਾਲਾਂ ਮਾਰੂ ਤੇ ਫੇਰ ਗੱਲ।
ਹਾਂਜੀ। ਬਿਲਕੁਲ ਸਹੀ ਗੱਲ।
ਟਿੱਪਣ ਲੱਗੀ ਵੀਰ ਜੀ, ਬਹੁਤੀ ਪੋਲੀ ਹਿਸਾਬ ਲਾ ਲਓ।
ਮਹੀਂ ਬਹੁਤ ਭੰਨ ਗਈ, ਸੂ ਪੈਣੀ ਆ ਨਾ।
ਇਹਨੂੰ ਅਸਲ ਚੀਜ਼ ਕਹਿੰਦੇ ਆ ਝੋਟੀ ਕੇ ਸਿਰਾ ਵੀਰ, ਕੁਆਲਿਟੀ ਸਾਰੀ ਝੋਟੀ ਬ੍ਰਾਂਡ ਆ। ਇਹੋ ਜਿਹੀ ਝੋਟੀ ਵੀਰ, ਦੁੱਧ ਵਾਲੀ ਝੋਟੀ ਜਿਹਨੂੰ ਕਹਿੰਦੇ ਨਾ ਸਿਰਾ।
ਹਾਂਜੀ ਹਾਂਜੀ। ਦੇਖੋ ਜੀ ਬੰਬ ਦੇ ਪੀਸ ਤੇ ਉਤੋਂ ਮੰਜਾ ਡਾਹ ਲਓ ਭਾਵੇਂ।
ਇੰਨਾ ਚੱਡਾ ਵੀਰ ਹਰ ਬੰਦਾ ਕਹਿ ਦਿੰਦਾ ਈ।
ਦੋ ਜਣੇ ਲੰਮੇ ਪਏ ਲੈਣੀ।
ਵੇਖ, ਸਹੀ ਗੱਲ ਹੈ।
ਇੰਨਾ ਚੱਡਾ ਕਹਿ ਦਿੰਦੇ ਆ, ਆ ਚੱਡਾ।
ਇਹਨੂੰ ਲੱਗਾ।
ਮੈਂ ਕਿਹਾ ਆਹ ਚੱਡਾ ਕਹਿ ਦੇਣਾ, ਬਾਹਾਂ ਕਰ ਦੇਣੀਆਂ। ਵੇਖੋ, ਪਰ ਚੀਜ਼ਾਂ ਉਹ ਚੀਜ਼ਾਂ ਤੇ ਹੁੰਦੀਆਂ ਜਿਹਨਾਂ ਪੈਸੇ ਲੱਗੇ ਹੋਣ।
ਪਰ ਵੀਰ ਚੀਜ਼ ਆ ਕੋਈ ਜਿਹੜੀ ਗੱਲ ਆ ਤੇ ਹਾਂ ਨਾ ਹੀ ਵੀਰ, ਮੁੱਲ ਭਾਵੇਂ ਜੋ ਮਰਜ਼ੀ ਝੋਟੀ ਦਾ ਕਰੀਏ।
ਹਾਂਜੀ। ਹਾਂਜੀ।
ਕਈ ਕਹਿੰਦਾ ਫੋਨ ਤੇ ਮੁੱਲ ਕਰਾਂਗੇ, ਕੋਈ ਵੀਰ ਭਰਾ ਸਾਈ ਪਾਵੇ ਝੋਟੀ ਸਵਾ ਕੇ ਵੀ ਦੇ ਦਾਂਗੇ, ਪਰ 2 ਲੱਖ ਦੀ ਝੋਟੀ ਦੇਣੀ ਹੈ।
2 ਲੱਖ ਦੀ?
ਹਾਂ ਨਾ ਹੀ
ਲਓ ਜੀ, 2 ਲੱਖ ਦੀ ਬਾਈ ਕਹਿੰਦਾ ਹਾਂ ਨਾ ਝੋਟੀ ਦੇਵਾਂਗੇ, ਪਰ ਬ੍ਰਾਂਡ ਪੀਸ ਆ, ਬ੍ਰਾਂਡ ਜਿਹਨੂੰ ਆਂਹਦੇ ਬੰਬ।
20 ਕਿਲੋ ਕੰਡੇ ਵਾਲਾ ਦੁੱਧ ਕੱਢੋ ਤੇ ਕੋਈ ਵੀਰ ਭਰਾ ਉੱਤੇ ਆ ਕੇ ਵੇਖੇ।
ਹਾਂਜੀ।
ਉਹ ਵਜਨ ਦੀ ਝੋਟੀ 1.25 ਲੱਖ ਦੀ ਆ।
1.25 ਲੱਖ ਦੀ ਹੈਗੀ।
ਜਿਹੜੀ ਗੱਲ ਆ।
ਠੀਕ ਹੈ ਜੀ। ਦੇਖੋ ਬਈ, ਸ਼ਰਲ ਸ਼ਰਲ ਕਰਦੀ ਫਿਰਦੀ ਮੈਂਹ।
ਜਿਹਨੂੰ ਕਹਿੰਦੇ ਅਸਲ
ਖੁਰਾਕਾਂ ਖਾਧੀਆਂ ਕਿ ਤਾਂ ਹੀ
ਖੁਰਾਕਾਂ ਖਾਧੀਆਂ, ਸਹੀ ਗੱਲ, ਵੇਖੋ ਟਲਕ ਟਲਕ।
ਤਲਕ ਤਲਕ।
ਸਹੀ, ਉਹਦੀ ਚਮੜੀ ਪੂਰੀ ਪਤਲੀ ਆ।
ਹਾਂ, ਕਾਗਜ਼।
ਪਤਲੀ ਚੰਮ ਦੀ ਮੈਂਹ।
ਕਾਗਜ਼।
ਬੰਬ ਪੀਸ ਆ ਤੇ ਕੁਆਲਿਟੀ ਆ ਸੋਹਣੀ ਆ, ਸੁਨੱਖੀ ਆ, ਵਧੀਆ ਆ।
ਸਾਰਾ ਹੀ ਸਿਰਾ ਆ ਗਿਆ ਵਾਲੇ।
ਤੇ ਹਰ ਬੰਨਿਓਂ ਬੈਸਟ ਆ। ਠੀਕ ਆ ਬਾਈ।
ਆ ਗਈ ਮੀਣੀ।
ਓਕੇ ਜੀ, ਲਓ ਜੀ।
ਮੀਣੀ ਝੋਟੀ ਆ ਗਈ ਅੱਜ, ਨੀਲੀ ਵੀ ਹੈਗੀ, ਮੀਣੀ ਵੀ ਹੈਗੀ, ਸਾਰੀਆਂ ਕੁਆਲਟੀਆਂ।
ਸਾਰੀਆਂ ਕੁਆਲਟੀਆਂ ਹੈਗੀਆਂ। ਝੱਲਦੇ ਆ।
ਮੀਣੀ ਝੋਟੀ ਆ, ਆ ਵੇਖੋ ਸਿੰਘ।
ਆਏ ਹਾਏ, ਤੋਰੋ ਜੀ, ਤੋਰੋ।
ਅਸਲ ਚੀਜ਼ ਕੇ। ਕੁਆਲਿਟੀ, ਦੂਜਾ ਸੂਆ, ਮੂੰਹੋਂ ਛਿੱਗੀ।
ਤੇ ਮਹੀਂ ਦਾ ਅਡਰ ਕੁਆਲਿਟੀ, ਥਣ ਲੇਵਾ ਕਰੋ ਚੈੱਕ, ਇੱਕ ਹੱਡੀ ਵਾਲੀ, ਇੱਕ ਸਿੰਗਲ ਹੱਡੀ ਵਾਲੀ ਆ ਗਈ।
ਹਾਂਜੀ।
ਧੁੰਨ ਸਾਰੀਆਂ ਕੁਆਲਟੀਆਂ ਤੇ ਜਿਹਨੂੰ ਕਹਿੰਦੇ ਅਸਲ ਚੀਜ਼ ਝੋਟੀ, ਪਹਿਲੇ ਸੂਏ ਕੋਈ 14 ਕਿਲੋ ਝੋਟੀ ਦੁੱਧ ਚੱਲੀ ਆ।
ਠੀਕ।
ਤੇ ਦੂਜਾ ਸੂਆ ਆ।
ਓਕੇ।
ਤੇ ਜਿਹੜਾ ਮਰਜ਼ੀ ਵੀਰ ਭਰਾ ਆਪਣੀ ਪਰਖ ਕਰਕੇ ਲਵੇ, ਪਰ ਅਸਲ ਚੀਜ਼ ਹੈ ਜਿਹਨੂੰ ਕਹਿੰਦੇ।
ਸਹੀ ਗੱਲ, ਪਰਖ ਵਾਲੇ ਬੰਦੇ ਦਾ ਪਤਾ, ਜਿਹਨੂੰ ਨੌਲੇਜ ਆ ਮਾਲ ਡੰਗਰ ਬਾਰੇ।
ਮੈਂ ਨਾ ਵੀ ਅਸਲ ਚੀਜ਼ ਝੋਟੀ ਨੂੰ ਜਿਹੜਾ ਚਵਾ ਲੱਗਾ ਨਾ, ਪਸਮਾ ਲੱਗਾ, ਇੱਕ ਨੰਬਰ।
ਆਹੋ।
ਕੱਦ ਕਾਠ ਦੀ ਮਜ਼ੇ ਵਾਲੀ।
ਮਜ਼ੇ ਵਾਲੀ, ਪੂਰੀ ਸਾਫ਼ ਸੁਥਰੀ, ਜਿਹਨੂੰ ਕਬੂਤਰੀ ਆਖਿਆ ਜਾਂਦਾ ਆ। ਤੇ ਜਵਾਨ ਵੇਖੋ ਝੋਟੀ ਦਾ ਕੱਦ ਕਾਠ ਕਿੱਡਾ ਆ।
ਮੈਂ ਨਾ ਵੀ ਸਾਰੇ ਬੰਨੇ ਜਿਹਨੂੰ ਕਹਿੰਦੇ ਨਾ ਸਿਰਾ।
ਚੰਗੀ ਤੋਂ ਚੰਗੀ।
ਠੀਕ ਹੈ ਜੀ, ਸਹੀ ਗੱਲ ਆ ਬਾਈ, ਸੇਵਾ ਕਰਨੀ ਪੈਂਦੀ ਮਾਲ ਦੀ। ਤੇ ਜੈਡ ਬਲੈਕ ਝੋਟੀ ਜੀ ਪੂਰੀ।
ਸੇਵਾ ਹੋਵੇ, ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਆ।
ਕੱਟੀ ਵੀਰ ਜੀ।
ਠੀਕ ਹੈ ਜੀ।
ਕਟਾ।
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 ਕਟਾ। ਤੇ ਬੱਚਾ ਆਪਾਂ ਨਾੜੂ ਤੇ ਦਿਖਾ ਦਈਏ।
ਕੱਲ੍ਹ ਹੀ ਸੂਈ ਵੀਰ ਜੀ।
ਆ ਵੇਖ ਬੱਚਾ ਇਹ ਨਾੜੂ।
ਗਿੱਲਾ ਨਾੜੂ ਤੇ ਜੇ।
ਪਰ ਨਾ ਵੀਰ, ਜਿਹਨੂੰ ਕਹਿੰਦੇ ਆ ਝੋਟੀ।
ਵੇਖ ਬੰਬ ਦੇ ਪੀਸ।
ਕੇ ਕੁਆਲਿਟੀ ਬੜੀ।
ਇਹ ਚਵਾਈ ਚਵਾਈ ਬਾਈ ਐ ਪੋਲੀ ਯਾਰ।
ਮੈਂ ਨਾ ਵੀ ਹੱਥ ਨਹੀਂ ਰੱਖਣ ਦਿੰਦੀ, ਪੰਪ ਆ ਕਿ ਕੋਈ ਉਹੋ ਜਿਹੀ ਮਹੀਂ ਥੋੜਾ ਨਖਾਫਣੀ, ਜਿਤਨਾ ਮਰਜ਼ੀ ਥੱਲੇ ਬਹਿ ਜਾ ਝੋਟੀ, ਜਿਹਨੂੰ ਕਹਿੰਦੇ ਅਸਲ ਚੀਜ਼। ਚਵਾਈ ਦੇ ਵੇਖੀਆਂ ਹੋਵੇ।
ਧਾਰਾਂ ਥੱਲੇ ਰਹਿਣ ਰਹਿਣ।
ਪੂਰਾ।
ਟੋਏ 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 ਪੈਣਗੇ ਪੰਪ ਜਿਹਨੂੰ।
ਚਵਾਈ ਬਹੁਤ ਵਧੀਆ ਕੁਆਲਿਟੀ ਵਾਲੀ ਆ ਤੇ ਬੈਸਟ ਥਣ ਲੇਵੇ ਵਾਲੀ ਪੂਰੀ ਵਧੀਆ। ਦੱਸੋ ਬਾਈ ਜੀ, ਕੀ ਪ੍ਰਾਈਸ ਦਾ?
ਪ੍ਰਾਈਸ ਵੀਰ, ਮੁੱਲ ਜੋ ਮਰਜ਼ੀ ਕਰਾਂ, ਜਿੰਨੇ ਦੀ ਹਾਂ ਨਾ ਹੀ ਝੋਟੀ ਦੇ ਦੇਣੀ ਆ।
ਹਾਂਜੀ।
ਝੋਟੀ ਅੱਜ ਤੋਂ ਅਸਲੀ ਝੋਟੀ, ਇਹੋ ਜਿਹੀ ਝੋਟੀ ਵੇਚਣ ਦਾ ਮਜ਼ਾ ਆਉਂਦਾ ਅੱਜ ਤੋਂ 15 ਦਿਨਾਂ ਨੂੰ। ਝੋਟੀ ਆਪਣਾ ਆਪ ਵਿਖਾਵੇ, ਜਦੋਂ ਦੁੱਧ ਕੀਤਾ 16-17 ਕਿਲੋ।
ਪੂਰੀ ਵਸਾ ਕੇ। ਸਹੀ ਗੱਲ ਹੈ।
ਤੇ ਜਿਹਨੂੰ ਕਹਿੰਦੇ ਆ ਸਿਰਾ, ਮੁੱਲ ਭਾਵੇਂ ਜੋ ਮਰਜ਼ੀ ਕਰਾਂ, ਹਾਂ ਨਾ ਹੀ ਝੋਟੀ ਦੇ ਦੇ ਮੁੱਲ 1.45 40 ਦੀ।
40 ਦੀ?
1.40 ਦੀ ਝੋਟੀ।
ਠੀਕ ਆ ਬਾਈ ਜੀ। ਚਲੋ ਪੰਜ ਬਾਈ ਕਹਿੰਦੇ ਛੋਟ ਕਰਦੇ, 1.45 ਮੁੱਲ ਆ ਤੇ 40 ਦੀ ਹਾਂ ਨਾ ਹੀ ਦੇ ਦਾਂਗੇ।
1.40 ਦੀ ਝੋਟੀ ਦੇਣੀ, ਪਰ ਝੋਟੀ ਬੰਦੇ ਦੇ ਸਿਰ ਜਿੱਡੀ ਉੱਚੀ, ਕੋਈ ਆ ਕੇ ਵੇਖੇ ਜਿਹੜੀ ਗੱਲ ਆ।
ਵੇਖੋ ਜੀ, ਹਾਈਟ ਪਿੱਛੋਂ ਵਿਖਾ ਦਿੰਦੇ, ਕੋਈ ਜ਼ੂਮ ਵਾਲੀ ਗੱਲ ਨਹੀਂ ਆ।
ਬਾਕੀ ਜਿਹੜਾ ਵੀਰ ਭਰਾ ਇੱਥੇ ਆਣ ਕੇ ਮਾਲ ਵੇਖੇਗਾ ਨਾ, ਛੱਡ ਕੇ ਨਹੀਂ ਜਾਂਦਾ, ਜਿੰਨੀਆਂ ਝੋਟੀਆਂ ਵੱਡੀਆਂ ਕੱਦ
ਕੋਈ ਝੂਮ ਨਹੀਂ ਕੀਤੀਆਂ, ਇਹ ਵੀ ਏਡੀ ਕੁ ਬਲੂੰਗੀ ਚ ਕੱਟੀ ਹੋਊਗੀ ਗਾੜੀ।
ਸਹੀ ਗੱਲ ਬਾਈ,
ਜਿਹੜੀ ਛੋਟੀ ਹੋਊਗੀ, ਪਹਿਲਾਂ ਦੱਸਦਾ ਵੀ ਵੀਰ ਕੱਦ ਦਰਮਿਆਨਾ ਜੀ।
ਬਿਲਕੁਲ ਸਹੀ ਗੱਲ ਹੈ।
ਅੱਗੇ ਵੀਰ ਜੀ ਪਹਿਲਾਂ ਝੋਟੀ ਆ ਗਈ ਆ, ਮੂੰਹ ਚਾਰ ਦੰਦ ਸੀ,
ਠੀਕ ਹੈ ਜੀ। ਦੱਸੋ ਜੀ।
ਆਹ ਝੋਟੀ ਵੀਰ ਜੀ ਪਰ ਵੇਖੀ ਉਤਰਾ
ਇਹ ਵੇਖੀ ਆ,
ਮਗਰ ਕੱਟੀ ਵੇਖੀ ਏ।
ਇਹ ਹੋ ਗਈ ਇਹ ਝੋਟੀ।
ਇਹ ਢਾਲੀ ਝੋਟੀ ਵੇਖੀ ਆ।
ਬਹੁਤ ਚੰਗੀ ਝੋਟੀ ਸੀ, ਠੰਡੀ ਸੀਲ ਤੇ ਕੱਟੀ ਮਗਰ ਆ ਤੇ ਹਾਂਜੀ, ਝੋਟੀ ਹੋ ਗਈ ਜੀ ਹੁਣੇ ਇਹਦੀ।
ਇਹ ਕਰਮਾਂ ਵਾਲੀ ਹੁੰਦੀ, ਕਰਮਾਂ ਵਾਲੀ ਇੱਕ ਅੱਧੀ ਹੁੰਦੀ। ਕੱਟੀ ਮਗਰ।
ਹਾਂ, ਚੱਲੀ ਜੇ।
ਓਕੇ, ਚਲੋ ਠੀਕ ਹੈ।
ਵੀਰ ਜੀ ਨੀਲੀ ਰਾਵੀ ਆ ਗਈ ਜੇ,
ਲਓ ਜੀ, ਆਹ ਵੇਖੋ
ਆਹ ਨੀਲੀ ਝੋਟੀ ਆ। ਇਹ ਵੀਰ ਕੱਲੇ ਕੱਲੇ ਜਿਨ੍ਹਾਂ ਜਿਨ੍ਹਾਂ ਘਰੋਂ ਆਈਆਂ, ਵੀਰ ਭਰਾ ਮਾਨਤਾਨ ਪੂਰਾ ਫੁੱਲ ਕਰਦੇ ਆ
ਵੱਡੀ ਰਾਤ ਦੀ
ਪੂਰੇ
ਤੇ ਜਾਨਵਰ ਆਏ ਟੌਪ ਟੌਪ ਦੇ ਜਿਹੜੀ ਗੱਲ।
ਕਈ ਵਪਾਰੀ ਭਰਾ ਹੀ ਕਰਦੇ ਪੂਰਾ।
ਮੈਂ ਆਪਣੇ ਕੋਲ ਵੀਰ ਜੀ ਦੋ ਚਾਰ ਦੋ ਚਾਰ ਹਰ ਵਾਰ ਹੁੰਦੀਆਂ ਰਹੀਆਂ ਜਿਹੜੀ ਗੱਲ ਆ।
ਠੀਕ ਆ, ਮਾਲ ਤਾਂ ਵਿਕਣ ਦਿਆ ਸੀ, ਥੋੜਾ ਥੋੜਾ ਦੋ ਤਿੰਨ ਕੰਮ ਹੀ ਜ਼ਰੂਰੀ ਜ਼ਰੂਰੀ।
ਤੇ ਆਹ ਸਫਾਈਆਂ ਸਫਾਈਆਂ ਵੇਖੋ ਝੋਟੀ ਦੀਆਂ, ਦੂਜਾ ਸੂਆ ਆ।
ਆਉਂਦੇ ਤੇ ਵੇਖੇ ਕਣਕ ਕੁਣਕ ਵਢਾਉਣ ਡੇ ਆ।
ਠੀਕ ਆ, ਹੈਪੀ ਸਿੰਘ ਕਿਹਾ ਹੀ ਘਰ ਆਉਣਾ ਆ, ਇਹ ਵੀ ਕੰਮ ਜ਼ਰੂਰੀ ਆ ਸਾਲ ਭਰ ਦੀ
ਮੈਂ ਤੂੜੀ ਤਾੜੀ ਸਾਂਭ ਲਈ, ਬੱਦਲ ਦਾ ਕੋਈ ਪਤਾ ਨਹੀਂ।
ਹਾਂਜੀ ਵੀਰ ਜੀ, ਮਹਾਰਾਜ ਹਰ ਇੱਕ ਦਾ ਦਾਣਾ ਫੱਕਾ ਵਧੀਆ ਵਧੀਆ।
ਹਰ ਕਿਸੇ ਦਾ। ਮਹਾਰਾਜ ਹਰ ਵੀਰ ਭਰਾ ਦਾ ਚੜ੍ਹਦੀ ਕਲਾ ਰੱਖੇ।
ਮਗਰ ਵੀਰ ਜੀ ਕੱਟੀ ਜੇ, ਬਾਕੀ ਚਵਾ
ਮਗਰ ਕੱਟੀ ਆ ਤੇ
ਕੱਟੀ ਇਹਦੇ
ਕੱਟੀ ਮਗਰ,
ਸਾਫ ਝੋਟੀ ਜਿਹਨੂੰ ਕਹਿੰਦੇ ਨਾ ਅਸਲ ਚੀਜ਼।
ਆ ਵੀ ਕੱਟੀ ਆ ਤੇ ਮਗਰ ਹੀ ਕੱਟੀ।
ਬਾਕੀ ਠੰਡੀ ਬੜੀ ਫਰਿੱਜ ਆ। ਖਿਲਾਰਿਓ ਭੋਲੂ ਜੀ, ਇੱਧਰ ਵੇਖਿਓ, ਕੋਈ ਨਹੀਂ ਗੱਲ, ਏਦਾਂ ਹੀ ਬੜਾ ਥੱਲੇ ਬਹਿ ਜਾਓ।
ਠੀਕ ਹੈ ਜੀ, ਲੈ ਜਾਓ ਗਾਂ, ਲੈ ਜਾਓ। ਲਓ ਜੀ,
ਫਰਿੱਜ ਆ ਦੋਵੇਂ ਬੰਨੇ।
ਦੋਵੇਂ ਬੰਨੇ ਥੱਲੇ ਬਹਿ ਤੇ
ਆਹ ਕੁਆਲਟੀਆਂ ਤੇ ਆਹ ਚੀਜ਼ਾਂ ਕਿਤੇ ਮਿਲਣੀਆਂ।
ਇੱਕ ਹੋਰ ਗੱਲ, ਇਹ ਰੇਟ ਵੀ ਉਸ ਤੇ ਮਿਲਣੀ ਪੁਰਾਣੇ ਬਾਜ਼ਾਰ ਤੇ, ਸਾਉਣ ਵਾਲੇ ਬਾਜ਼ਾਰ ਤੇ।
ਲਓ ਜੀ, ਚਲੋ ਠੀਕ ਹੈ ਜੀ। ਇਹ ਦੂਜਾ ਬਾਜ਼ਾਰ ਕਹਿੰਦੇ ਨਾ ਅੰਮ੍ਰਿਤਸਰ ਸੌ ਬਾਜ਼ਾਰ
ਇਹ ਸਾਉਣ ਭਾਦਰੋਂ ਦਾ ਵੀ ਆ ਜੇ ਭਾ ਇਹਦਾ।
ਪਰ ਅਸਲ ਚੀਜ਼ ਆ ਮੂੰਹ ਛਿੱਗੀ ਤੇ ਵਧੀਆ ਝੋਟੀ, ਦੂਜਾ ਸੂਆ ਤੇ ਕੁਆਲਿਟੀ ਵਾਲੀ।
ਲੱਗਾ। ਠੀਕ ਹੈ ਜੀ, ਤੇ ਮਗਰ ਕੱਟੀ ਦੇ।
ਤੇ ਜਿਹੜਾ ਵੀਰ ਜਿਹੜੀ ਦਰਮਿਆਨੀ ਝੋਟੀ ਅਸੀਂ ਪਹਿਲੋਂ ਕਹਿ ਦਾਂਗੇ ਜਿਹੜੀ ਗੱਲ ਵੀ ਜ਼ਿਆਦਾ ਨਹੀਂ ਅਸੀਂ ਕਹਿੰਦੇ ਵੀ 13 14 ਦਊਗੀ, 10 11 ਕਿਲੋ ਤੋਂ ਭੈੜੀ ਨਹੀਂ ਪੈਂਦੀ।
ਠੀਕ ਹੈ ਜੀ,
ਵਧੀਆ ਦੁੱਧ 10 11 ਕਿਲੋ ਮਾਈ ਵਾਲਾ ਦਊ, 10 ਕਿਲੋ ਕੰਡੇ ਵਾਲਾ।
ਓਕੇ ਜੀ।
ਜਿਹੜੀ ਵੱਡੀ ਮਹੀਂ ਉਹ ਤਾਂ ਵੀਰ ਕਹਿਣਾ ਵੀ ਆ ਇੰਨਾ ਦੁੱਧ ਦਊਗੀ ਤੇ ਠੰਡੀਆਂ ਸੀਲ ਆ। ਇਹ ਬੱਚਾ ਉਹਦਾ ਤੇ ਚੁੰਗਣ ਉਹ ਮਹੀਂ ਡਈ ਆ ਮੀਨੀ ਦਾ।
ਬੱਚਾ ਕਿਹਦਾ ਪਰਲੀ ਮਹੀਂ ਦਾ? ਵੇਖੋ ਬੱਚਾ ਮੀਨੀ ਦਾ ਤੇ ਚੁੰਗਣ ਉਹ ਡਈ ਆ।
ਇਹ ਸੀਲੀਆਂ ਲੋ, ਸੀਲੀਆਂ ਬਹੁਤ ਪੈਂਦੀਆਂ
ਠੰਡੀ ਸੀਲ ਕਾਲੀ
ਇਹ ਨਸਲਾਂ ਦੇ ਮੁੱਲ ਪੈਂਦੇ ਆ ਤੇ
ਐਸਾ ਚੀਜ਼ ਇੱਕ ਕੁਆਲਿਟੀ ਮਹੀਂ ਤੂੰ ਨਾ
ਨਸਲ ਨਸਲ ਦੇ ਮੁੱਲ ਹੁੰਦੇ ਬੰਦੇ ਦੀ ਤੇ ਇਹਦੇ ਜਾਨਵਰ ਦੇ ਵੀ, ਕਿਉਂ ਨਹੀਂ?
ਮੈਂ ਨਾ ਵੀਰ ਗੱਲ ਹੀ ਕੋਈ ਨਹੀਂ। ਇਹ ਵੀਰ ਮੁੱਲ ਝੋਟੀ ਦਾ ਜੋ ਮਰਜ਼ੀ ਕਰੀਏ,
ਹਾਂਜੀ ਵੀਰ ਜੀ,
ਹਾਂਜੀ,
ਕੋਈ 90 95 ਨਹੀਂ, 84,000 ਦੀ, 84,000 ਦੀ ਹੈ
84,000 ਦੀ ਕਰ ਦੋ ਜੀ ਮਾਨ।
80,000 ਦੀ ਵੀਰ ਜੀ
ਐਂਡ
80 ਦੀ?
ਐਂਡ।
80
ਚਲੋ ਜੀ, 80 ਚਾਹੀਦਾ। ਭੋਲਾ ਜੀ, ਕਰੋ ਮਾਨ।
ਅਗੇ ਬਾਬਾ ਠੀਕ ਹੈ ਜੀ, ਨਹੀਂ ਕਰ ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਵੀਰ 80,000।
ਬਿਲਕੁਲ ਜੀ, ਆ ਚਲੋ ਜੀ, ਇਹ ਭੋਲੇ ਨੇ ਗਾਈ ਛਡਾ ਦਾਂਗੇ, ਭੋਲਾ ਗਾਈ ਛਡਾ ਦੀ।
ਅੱਗੇ ਵੀਰ ਜੀ ਸਾਹੀਵਾਲ ਪਿਓਰ ਠੰਡੀ ਵੱਛੀ ਆ ਗਈ ਏ।
ਸਾਹੀਵਾਲ ਦੁੱਧ ਕਿੰਨਾ ਜੀ?
ਦੁੱਧ ਵੀਰ 7 ਕਿਲੋ ਤੇ ਇਹਦਾ ਵੀਰ ਚੈੱਕ ਨਹੀਂ ਹੋਈ ਤੇ ਪਰ ਜਿਹੜੇ ਵੀਰ ਕੋਲ ਲਈ ਆ ਨਾ, ਵਧੀਆ ਟੀਕਾ ਲਵਾਇਆ, ਛਿੱਕਾ ਉਹਨੇ ਨਾਲ ਦਿੱਤਾ ਵਾ, ਗਾਈ ਦੇ ਵਿੱਚ ਬਹਿ ਕੇ ਆਈ ਨਾਲ।
ਚੈੱਕ ਨਹੀਂ ਹੋਈ? ਹਾਂ, ਪਰ ਚੈੱਕ ਦੀ ਬਾਈ ਕੋਈ ਗਰੰਟੀ ਨਹੀਂ ਆਪਣੀ, ਹਨਾ?
ਚੈੱਕ ਦੀ ਗਾਰੰਟੀ ਨਹੀਂ ਆ ਤੇ 2 ਮਹੀਨੇ ਥੋੜਾ ਟਾਈਮ ਘੱਟ ਜੇ ਤੇ ਦਵਾਂਗੇ ਬੜੇ ਭਾਅ ਨਾਲ। ਲੈ ਆ ਵੀਰ,
ਠੀਕ ਹੈ, ਲੈ ਆਓ, ਲੈ ਵੀਰ ਜੀ, ਲੈ ਆਓ, ਲੈ ਆਓ।
ਜਿਹੜਾ ਮਰਜ਼ੀ ਵੀਰ ਭਰਾ ਦੁੱਧ ਪਾਣੀ ਪੀਵੇ, ਇਹੋ ਜਿਹੀ ਗਾਂ ਦੀ ਸੇਵਾ ਕਰੇ ਤੇ ਜਾਇਜ਼ ਭਾਅ ਨਾਲ।
ਯਾਰੇ ਬੰਨੀ ਜਾਏ।
ਮੁੱਲ ਭਾਵੇਂ ਜੋ
ਦੱਸੋ ਬਾਈ ਜੀ, ਕੀ ਮੁੱਲ ਦਾ?
ਮੁੱਲ ਭਾਵੇਂ ਜੋ ਮਰਜ਼ੀ, ਹਾਂ ਤੇ ਨਾ 10,000।
10,000 ਦੀ?
ਦੇ ਦਾਂਗੇ।
ਲਓ ਜੀ, 10,000 ਦੀ ਵੱਛੀ ਨਹੀਂ ਆਉਂਦੀ।
ਨਹੀਂ, ਅੱਜ ਦੇਤੀ ਆ, ਗਿਫਟ ਹੀ ਕੀਤਾ ਹਿਸਾਬ ਨਾਲ 10,000 ਚ।
ਠੀਕ ਹੈ ਭੋਲਾ ਜੀ।
500 ਛੋਟ ਕਰ ਦਾਂਗੇ।
ਲਓ ਜੀ, 9.5 ਦੀ ਜਾਨ।
ਨਹੀਂ, 9000 ਦੀ ਐਂਡ।
ਲਓ, ਠੀਕ ਹੈ।
ਕਿਰਾਇਆ ਛੱਡਤਾ 1000 ਰੁਪਇਆ, 9000 ਦੀ।
9000 ਦੀ।
ਬਾਕੀ ਵੀ 7 ਕਿਲੋ ਦੁੱਧ 6 ਕਰਕੇ ਵਧੀਆ ਲੈ ਜੇ।
ਵੇਖੋ ਜੀ, 9-10 ਦੀ ਭੋਲਾ ਹੀ ਵੱਛੀ ਨਹੀਂ ਮਿਲਦੀ ਹੁਣ।
ਸਾਫ ਸੁਥਰੀ। ਠੰਡੀ ਧੀਰੀ ਬੜੀ, ਪਹਾੜਾ ਪਾ ਕੇ ਰੱਸੀ ਪਾ ਕੇ ਥੱਲੇ ਬਹਿ।
ਇਹਦਾ ਵੈੜ ਆ। ਠੰਡੀ ਆ।
ਬਾਕੀ ਵੀਰ ਝੋਟੀਆਂ ਸਾਰੀਆਂ ਸਾਫ ਸੁਥਰੀਆਂ।
ਆ ਬ੍ਰਾਂਡ ਜਿਹਨੂੰ ਕਹਿੰਦੇ ਆ ਵਧੀਆ ਕੁਆਲਿਟੀ ਵਾਲੇ। ਬਾਕੀ ਹੁਣ ਵੀਡੀਓ ਲਗਾਤਾਰ ਹੀ ਆਊਗੀ, ਕੰਮ ਆਪਣੇ ਪੂਰੇ ਹੋ ਗਏ ਆ ਤੇ ਚੜ੍ਹਦੀ ਕਲਾ ਆ ਤੇ ਯਾਰੇ ਵਧੀਆ ਰਖਾ।
ਮੈਂ ਨਾ ਵੀਰ
ਆਇਆ ਕਰੇਗੀ ਤੂੜੀ ਵਾਲੀ।
ਮਾਲ ਵਧੀਆ ਆ ਤੇ ਕਈ ਚਲੋ ਕਰਦੇ ਚਲੋ ਖਰਾਬੀਆਂ।
ਮੈਂ ਨਾ ਵੀਰ ਕੋਈ ਗੱਲ ਨਹੀਂ, ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ।
ਮਾਲ ਬੜੇ ਵੀਰ ਭਰਾ ਮਾਣ ਕਰਦੇ, ਵਪਾਰੀ ਭਰਾ ਸਾਡਾ ਪੂਰਾ ਮਾਣ ਕਰਦੇ ਆ, ਜਿਹਨੇ ਲੱਤਾਂ ਖਿੱਚਣੀਆਂ ਖਿੱਚੀ ਜਾਵੇ।
ਮੈਂ ਨਾ ਵੀ ਵੀਰ ਜੀ, ਜਿੰਨੇ ਵੀਰ ਭਰਾ ਨਾ ਆ ਸਾਰੇ, ਅਸੀਂ ਇਹ ਨਹੀਂ ਕਹਿੰਦੇ ਵੀ ਸਾਰੀਆਂ ਘਰਾਂ 'ਚੋਂ ਆਉਂਦੀਆਂ, ਉਹ ਵੀ ਵੀਰ ਭਰਾ।
ਚੜ੍ਹਦੀ ਕਲਾ।
ਸਾਨੂੰ ਜਿਹੜਾ ਮਰਜ਼ੀ ਵੀਡੀਓ ਪਾਵੇ, ਵਪਾਰੀ ਵੀਰ ਪਾਵੇ ਵੀਡੀਓ।
ਪਾਉਂਦੇ ਆ ਵੀਰ ਜੀ, ਮਾਣ ਕਰਦੇ, ਪੂਰਾ ਕਰਦੇ ਆ।
ਕੋਈ ਤਰਨ ਤਾਰਨ ਜਿੱਧਰੋਂ ਮਰਜ਼ੀ ਵੀਡੀਓ ਪਾਵੇ, ਅਸੀਂ ਵੀ ਮਹੀਂ ਫੋਨ ਤੇ ਮੰਗਾ ਲੈਂਦੇ, ਮਹੀਂ ਗਾੜੀ ਹੋਵੇ।
ਸਹੀ ਗੱਲ ਹੈ।
ਮੈਂਹ ਵਿਕਣੀ ਆ।
ਚੜ੍ਹਦੀ ਕਲਾ।
ਜਿਹੜੀ ਗੱਲ ਆ।
ਬਿਲਕੁਲ ਸਹੀ ਗੱਲ ਹੈ।
ਹਾਂ, ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਨਸਲ ਦੇ ਮੁੱਲ ਪੈਂਦੇ ਆ। ਹਾਂਜੀ।
ਸਬਸਕ੍ਰਾਈਬ ਕਰ ਦਿਆ ਕਰੋ ਵੀਰ ਜੀ।
8427407053, ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਜੀ।